ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ Khalsa ਕਾਲਜ ਜਲੰਧਰ ਵਿੱਖੇ, ਜਿੱਥੇ ਕਿ ਯੁਨਾਇਟਿਡ ਸਿੱਖ ਸਟੂਡੈਂਟਸ ਫੈਡਰੇਸ਼ਨ ਵੱਲੋਂ ਜਿਹੜੇ ਪ੍ਰਧਾਨ, ਮੀਤ ਪ੍ਰਧਾਨ ਤੇ ਹੋਰ ਬੁਲਾਰੇ ਸਾਰੇ ਚੁਣੇ ਜਾਣੇ ਆ। ਪੂਰੀ ਇੱਕ ਟੀਮ ਜਿਹੜੀ ਸਿੱਖੀ ਦੀ ਰਹਿਤ ਮਰਿਆਦਾ ਅਨੁਸਾਰ Khalsa ਕਾਲਜ ਸੇਵਾ ਕਰੂਗੀ, ਉਹ ਚੁਣੇ ਜਾਣੇ। ਸੋ ਉੱਥੇ ਆਏ ਆ। ਸੋ ਵੱਡਾ ਇਕੱਠ ਸਿੰਘ ਸਾਹਿਬਾਨ ਜਥੇਬੰਦੀਆਂ ਚੋਂ, ਨਿਹੰਗ ਸਿੰਘ ਜਥੇਬੰਦੀਆਂ ਚੋਂ ਸਿੰਘ ਪਹੁੰਚੇ ਆ ਤੇ ਇੱਥੇ ਦੇ ਬਹੁਤ ਸਾਰੇ ਸਟੂਡੈਂਟਸ ਜਿਨ੍ਹਾਂ ਦੇ ਨਾਮ ਅੱਗੇ ਆਏ ਆ, ਸੋ ਉੱਥੇ ਪਹੁੰਚੇ ਆ। ਉਹ ਸਾਰਾ ਹੀ ਕੁਝ ਤੁਹਾਨੂੰ ਕਾਰਵਾਈ ਦਿਖਾਉਣੇ ਆ, ਕੌਣ ਚੁਣਿਆ ਜਾਂਦਾ ਅੱਜ ਦੀ ਡੇਟ Khalsa ਕਾਲਜ ਦਾ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਪ੍ਰਧਾਨ।
ਕਿ ਜਿਹੜਾ ਕਾਰਜ ਕੱਲਾ ਇਹਨਾਂ ਦਾ ਨਹੀਂ ਹੈ, ਤੁਹਾਡਾ ਸਾਰਿਆਂ ਦਾ, ਕੱਲੇ ਕੱਲੇ ਵਿਦਿਆਰਥੀ ਦਾ। ਅਸੀਂ ਸਾਰੇ ਭਾਈ ਅਮਰੀਕ ਸਿੰਘ ਦੇ ਵਾਰਸ ਹਾਂ, ਅਸੀਂ ਸਾਰੇ ਸ਼ਹੀਦ ਬੀਬੀ ਉਪਕਾਰ ਕੌਰ ਦੇ ਵਾਰਸ ਹਾਂ। ਅਸੀਂ ਉਹਨਾਂ ਦੇ ਵਾਰਸ ਹਾਂ। ਜਦੋਂ ਕੌਮ ਦੀ ਲੜਾਈ ਸੀ, ਜਦੋਂ ਅਕਾਲ ਤਖਤ ਸਾਹਿਬ ਤੇ ਟੈਂਕਾਂ ਨਾਲ ਹਮਲਾ ਹੋਇਆ ਸੀ, ਉਦੋਂ ਵਿਦਿਆਰਥੀ ਉਹ ਜੂਝ ਕੇ ਸ਼ਹੀਦ ਹੋ ਗਏ। ਅਸੀਂ ਉਹਨਾਂ ਦੇ ਵਾਰਸ ਹਾਂ, ਉਹਨਾਂ ਦੀ ਵਿਰਾਸਤ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ ਤੇ ਗੁਰੂ ਦੇ ਭਰੋਸੇ ਦੇ ਵਿੱਚ, ਗੁਰੂ ਦੇ ਹੁਕਮ ਦੇ ਵਿੱਚ ਸਾਰਿਆਂ ਨੇ ਚੱਲਣਾ। ਬੜੇ ਪ੍ਰੇਮ ਦੇ ਨਾਲ ਅਸੀਂ ਬਾਹਰ ਜਾ ਕੇ ਜਦੋਂ ਸਿੰਘਾਂ ਨੂੰ ਸੇਵਾਵਾਂ ਦੇਣੀਆਂ ਤੇ ਉਹਨਾਂ ਦਾ ਸਾਥ ਵੀ ਆਉਣ ਵਾਲੇ ਸਾਲ ਦੇ ਵਿੱਚ ਦੇਣਾ। ਤੁਸੀਂ ਬਹੁਤਾਂਤ ਦੇ ਵਿੱਚ ਵੇਖਿਆ ਹੋਊਗਾ, ਵਿਦਿਆਰਥੀ ਜਥੇਬੰਦੀਆਂ ਪ੍ਰਧਾਨ ਲਗਾ ਦਿੰਦੀਆਂ ਆਪਣਾ, ਇੱਕ ਦਿਨ ਸਰੋਪਾ ਪੈ ਜਾਂਦਾ, ਗੱਲ ਖਤਮ ਹੋ ਜਾਂਦੀ। ਪਰ ਇੱਥੇ ਗੱਲ ਸਰੋਪੇ ਤੋਂ ਸ਼ੁਰੂ ਹੁੰਦੀ ਹੈ, ਸਰੋਪੇ ਤੋਂ ਜ਼ਿੰਮੇਵਾਰੀਆਂ ਪੈ ਜਾਂਦੀਆਂ। ਇਹ ਪੰਥ ਦਾ ਸਰੋਪਾ ਏਡਾ ਸਸਤਾ ਨਹੀਂ, ਇੱਥੇ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਪੈਣੀਆਂ। ਜੇ ਸਿਰ ਦੇਣਾ ਪਿਆ ਤੇ ਉਹਦੇ ਤੋਂ ਵੀ ਪਿਛਾਂਹ ਨਹੀਂ ਹਟਣਾ, ਕਿਉਂਕਿ ਭਾਈ ਅਮਰੀਕ ਸਿੰਘ ਜਿਨ੍ਹਾਂ ਨੂੰ ਅਸੀਂ ਆਦਰਸ਼ ਮੰਨਦੇ ਹਾਂ, ਉਹ ਨਹੀਂ ਸੀ ਪਿੱਛੇ ਹਟੇ। ਉਹਨਾਂ ਨੇ ਟੈਂਕਾਂ ਦੇ ਸਾਹਮਣੇ ਵੀ ਪਿੱਠ ਨਹੀਂ ਸੀ ਵਿਖਾਈ, ਉਹ ਲੜਦੇ ਰਹੇ। ਅਸੀਂ ਪੜ੍ਹਦੇ ਹਾਂ ਨਾ, ਜਬ ਆਵ ਕੀ ਔਧ ਨਿਧਾਨ ਬਨੈ, ਅਤਿ ਹੀ ਰਣ ਮੈਂ ਤਬ ਜੂਝ ਮਰੋ। ਇਹ ਸਾਡੇ ਮਨ ਮੰਦਰ ਦੇ ਵਿੱਚ ਲਿਖਿਆ ਜਾਣਾ ਚਾਹੀਦਾ ਕਿ ਜੇ ਅੱਜ ਸਾਨੂੰ ਜ਼ਿੰਮੇਵਾਰੀ ਮਿਲ ਗਈ ਹੈ, ਅਸੀਂ ਕਿਸੇ ਵੀ ਕੀਮਤ ਦੇ ਉੱਤੇ ਪੰਥ ਵਿਰੋਧੀ ਗਤੀਵਿਧੀ ਨਹੀਂ ਹੋਣ ਦੇਣੀ। ਖਾਲਸੇ ਪੰਥ ਦੀ ਚੜ੍ਹਦੀ ਕਲਾ ਲਈ ਸਾਰਿਆਂ ਨੂੰ ਨਾਲ ਲੈ ਕੇ, ਸਾਰਿਆਂ ਨੂੰ ਪ੍ਰੇਮ ਦੇ ਨਾਲ, ਜੇ ਕੋਈ ਮੋਨਾ ਹੈ ਤੇ ਉਹਨੂੰ ਵੀ ਛਾਤੀ ਦੇ ਨਾਲ ਲਾਉਣਾ। ਗੁਰੂ ਅੱਗੇ ਅਰਦਾਸ ਕਰਨੀ ਕਿ ਮਹਾਰਾਜ ਇਹਨੂੰ ਵੀ ਸਿੱਖੀ ਬਖਸ਼ੋ, ਕਿਸੇ ਨਾਲ ਵਿਤਕਰਾ ਨਹੀਂ ਕਰਨਾ। ਤੇ ਸਾਰਿਆਂ ਨੇ ਬੜੇ ਪ੍ਰੇਮ ਦੇ ਨਾਲ ਇਸ ਜਥੇਬੰਦੀ ਨੂੰ ਤਗੜਾ ਕਰਨਾ, ਇਹਨਾਂ ਸਿੰਘਾਂ ਨੂੰ ਤਗੜਾ ਕਰਨਾ ਤੇ ਗੁਰੂ ਪਾਤਸ਼ਾਹ ਦੀਆਂ ਬਹੁਤੀਆਂ ਬਖਸ਼ਿਸ਼ਾਂ ਹੋਣਗੀਆਂ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ। ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਜਿੰਨਾ ਚਿਰ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ, ਓਨਾ ਚਿਰ ਸਿੰਘ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਉਣਗੇ, ਸਾਰੇ ਬੜੇ ਪ੍ਰੇਮ ਦੇ ਨਾਲ ਕਰਨਗੇ।
ਸਤਿਨਾਮ ਵਾਹਿਗੁਰੂ, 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 ਸਤਿਨਾਮ।
Sikh Student Federation ਜਿੰਦਾਬਾਦ! Sikh Student Federation ਜਿੰਦਾਬਾਦ! ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇੱਥੇ ਹਾਜ਼ਰ ਸਾਰੇ ਵਿਦਿਆਰਥੀਆਂ ਨੂੰ ਵਧਾਈ ਦਿੰਦੇ ਆ। ਅੱਜ ਕਈ ਸਾਲਾਂ ਬਾਅਦ ਫੇਰ ਸਿੱਖ ਵਿਦਿਆਰਥੀਆਂ ਨੇ ਸਿਰ ਜੋੜਿਆ। ਅੱਜ ਫੇਰ ਪੰਜਾਬ ਦੇ ਕਾਲਜਾਂ ਦੇ ਯੂਨੀਵਰਸਿਟੀਆਂ ਦੇ ਵਿੱਚ ਦਸਤਾਰਾਂ ਨਜ਼ਰ ਆਉਣੀਆਂ ਸ਼ੁਰੂ ਹੋ ਗਈਆਂ। ਪਿਛਲੇ ਕਈ ਸਾਲਾਂ ਦੇ ਵਿੱਚ ਪੋਲੀਟੀਕਲ ਪਾਰਟੀਆਂ ਨੇ ਤੇ ਹੋਰ ਪਾਰਟੀਆਂ ਨੇ ਵਿਦਿਆਰਥੀਆਂ ਦੇ ਮਸਲਿਆਂ ਦੇ ਉੱਤੇ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ, ਪਰ ਪੰਥ ਦੀ ਗੱਲ, ਖਾਲਸੇ ਪੰਥ ਦੀ ਗੱਲ, ਸਿੱਖ ਵਿਦਿਆਰਥੀਆਂ ਦੇ ਹਿੱਤਾਂ ਦੀ ਗੱਲ ਕਿਸੇ ਨੇ ਨਹੀਂ ਕੀਤੀ। ਅੱਜ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ ਆ, ਸ਼ਹੀਦਾਂ ਦੀ ਵਿਰਾਸਤ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਅਸੀਂ ਪੰਜਾਬ ਦੇ ਸਾਰੇ ਕਾਲਜਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ।
ਬੋਲੇ ਸੋ ਨਿਹਾਲ।
ਇਹ ਬੜਾ ਇਤਿਹਾਸਕ ਤੇ ਬੜਾ ਚੰਗਾ ਦਿਨ ਆ। ਅੱਜ ਇੱਥੋਂ Jalandhar ਦੀ ਧਰਤੀ ਤੋਂ ਲਾਇਲਪੁਰ Khalsa ਕਾਲਜ ਦੇ ਵਿੱਚੋਂ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਆਗਾਜ਼ ਹੋ ਰਿਹਾ। ਜਦੋਂ ਸਿੱਖ ਵਿਦਿਆਰਥੀ ਇਕੱਠੇ ਹੋ ਜਾਂਦੇ ਆ ਤੇ ਸਾਰੀਆਂ ਏਜੰਸੀਆਂ, ਸਾਰੀਆਂ ਸਰਕਾਰਾਂ ਨੂੰ ਫਿਕਰ ਪੈ ਜਾਂਦਾ, ਸਾਰੇ ਤੰਤਰ ਨੂੰ ਫਿਕਰ ਪੈ ਜਾਂਦਾ ਵੀ ਹੁਣ ਕੁਝ ਵੱਖਰਾ ਵਾਪਰ ਜਾਵੇਗਾ।
ਪੰਜਾਬ ਦੀ ਰਾਜਨੀਤੀ ਦੇ ਵਿੱਚ ਹਲਚਲ ਮਚ ਜਾਂਦੀ ਹੈ ਕਿ ਸਿੱਖ ਵਿਦਿਆਰਥੀ ਇਕੱਠੇ ਹੋ ਗਏ, ਹੁਣ ਪੰਥ ਦੀ ਕੋਈ ਨਵੀਂ ਧਿਰ, ਨਵੀਂ ਲੀਡਰਸ਼ਿਪ, ਪੰਥ ਦੇ ਵਿੱਚ ਪਿਆ ਹੋਇਆ ਲੀਡਰਸ਼ਿਪ ਕ੍ਰਾਈਸਿਸ ਜਿਹੜਾ ਖਤਮ ਹੋ ਜਾਊਗਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਤੁਹਾਡੇ ਚੋਂ ਚੁਣ ਕੇ ਵਿਦਿਆਰਥੀਆਂ ਨੂੰ ਸੇਵਾ ਦੇ ਰਹੇ ਆ। ਇਹਨਾਂ ਸਾਰੇ ਵਿਦਿਆਰਥੀਆਂ ਦਾ ਸਾਥ ਦੇਣਾ, ਇਹ ਤੁਹਾਡੇ ਚੋਂ ਨੇ। ਇਹ ਜਥੇਬੰਦੀ ਕਿਸੇ ਪੋਲੀਟੀਕਲ ਪਾਰਟੀ ਦਾ ਵਿੰਗ ਨਹੀਂ ਹੈ, ਖਾਲਸੇ ਪੰਥ ਦਾ ਵਿੰਗ ਆ।
ਬੋਲੇ ਸੋ ਨਿਹਾਲ।
ਤੇ ਜਦੋਂ ਵੀ ਪੰਥ ਨੂੰ ਲੋੜ ਪਈ, ਕਦੇ ਵੀ ਪਿੱਠ ਨਹੀਂ ਵਿਖਾਉਣੀ। ਸਾਡਾ ਆਦਰਸ਼ ਆ ਅਮਰ ਸ਼ਹੀਦ ਭਾਈ ਅਮਰੀਕ ਸਿੰਘ, ਸਾਡੇ ਆਦਰਸ਼ ਨੇ ਸ਼ਹੀਦ ਬੀਬੀ ਉਪਕਾਰ ਕੌਰ। ਜਦੋਂ ਪੰਥ ਤੇ ਭੀੜ ਪਈ, ਉਹਨਾਂ ਨੇ ਟੈਂਕਾਂ ਦਾ ਮੁਕਾਬਲਾ ਕੀਤਾ ਸੀ, ਉਹਨਾਂ ਨੇ ਬੰਦੂਕਾਂ ਦੇ ਅੱਗੇ, ਮਸ਼ੀਨ ਗੰਨਾਂ ਦੇ ਅੱਗੇ ਛਾਤੀਆਂ ਡਾਹਤੀਆਂ ਸੀ ਗੁਰਧਾਮ ਦੀ ਸੁਰੱਖਿਆ ਦੇ ਵਾਸਤੇ, ਅਕਾਲ ਤਖਤ ਸਾਹਿਬ ਵਾਸਤੇ ਉਹਨਾਂ ਨੇ ਛਾਤੀਆਂ ਡਾਹਤੀਆਂ ਸੀ। ਉਹ ਵਿਦਿਆਰਥੀ ਸਨ, ਉਹ ਸਾਡੇ ਆਦਰਸ਼ ਨੇ। ਅਸੀਂ ਉਹਨਾਂ ਦੀ ਥਾਂ ਤੇ ਖਲੋਤੇ ਹਾਂ ਤੇ ਆਪਣੇ ਮਨ ਦੇ ਵਿੱਚ ਇਹ ਪੱਕਾ ਹੋ ਜਾਵੇ ਕਿ ਪੰਥ ਨੂੰ ਕਦੇ ਵੀ ਪਿੱਠ ਨਹੀਂ ਵਿਖਾਉਣੀ। ਜਦੋਂ ਵੀ ਪੰਥ ਨੂੰ ਜ਼ਰੂਰਤ ਪੈਂਦੀ ਹੈ, ਹਾਜ਼ਰ ਰਹਿਣਾ, ਸਾਰੇ ਵਿਦਿਆਰਥੀਆਂ ਨੇ ਸਾਥ ਦੇਣਾ। ਜਿਨ੍ਹਾਂ ਵਿਦਿਆਰਥੀਆਂ ਨੂੰ ਅੱਜ ਇਸ ਜਥੇਬੰਦੀ ਵੱਲੋਂ ਸੇਵਾ ਮਿਲ ਰਹੀ ਆ, ਇਹ ਸਰੋਪਾ ਪਾ ਕੇ ਕੰਮ ਸਮਾਪਤ ਨਹੀਂ ਹੁੰਦਾ। ਇੱਕੋ ਇੱਕ ਸਿੱਖ ਸਟੂਡੈਂਟ ਫੈਡਰੇਸ਼ਨ ਆ ਜਿਹਦੇ ਵਿੱਚ ਸਰੋਪਾ ਪਾਉਣ ਤੋਂ ਕੰਮ ਸ਼ੁਰੂ ਹੁੰਦਾ ਆ।
ਬੋਲੇ ਸੋ ਨਿਹਾਲ।
ਜਦੋਂ ਕਿਸੇ ਵਿਦਿਆਰਥੀ ਨੂੰ ਜ਼ਿੰਮੇਵਾਰੀ ਮਿਲਦੀ ਆ, ਉਹਦੇ ਤੋਂ ਬਾਅਦ ਉਹਦੇ ਤੇ ਜ਼ਿੰਮੇਵਾਰੀ ਹੁੰਦੀ ਆ ਕੋਈ ਪੰਥ ਦੋਖੀ ਸਾਡੇ ਪੰਥ ਦੇ ਖਿਲਾਫ, ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਕੋਈ ਗਤੀਵਿਧੀ ਨਾ ਕਰੇ। ਖਾਲਸੇ ਪੰਥ ਦਾ ਪ੍ਰਚਾਰ ਕਰਨਾ, ਨਸ਼ਿਆਂ ਦਾ ਵਿਰੋਧ ਕਰਨਾ, ਪਤਿਤ ਪੁਣੇ ਨੂੰ ਹਟਾਉਣਾ, ਸਿੱਖੀ ਦਾ ਵੱਧ ਚੜ੍ਹ ਕੇ ਪ੍ਰਚਾਰ ਕਰਨਾ, ਇਹ ਸਾਡਾ ਮੰਤਵ ਆ। ਖਾਲਸੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨੇ, Khalsa ਜੀ ਕੇ ਬੋਲਬਾਲੇ ਕਾਇਮ ਕਰਨੇ। ਸਰਦਾਰ ਕਪੂਰ ਸਿੰਘ ਨੇ 1975 ਦੇ ਵਿੱਚ ਇੱਕ ਪੰਥਕ ਕਨਵੈਨਸ਼ਨ 'ਚ ਸ਼ਬਦ ਬੋਲੇ ਸਨ। ਉਹ ਸ਼ਬਦ ਮੈਨੂੰ ਬੜੇ ਪਿਆਰੇ ਲੱਗਦੇ ਤੇ ਮੈਂ ਇੱਥੇ ਵੀ ਦੁਹਰਾ ਦਿਆਂ। ਉਹ ਕਹਿੰਦੇ, Khalsa ਪੰਥ ਵਜ਼ੀਰੀਆਂ ਲੈਣ ਵਾਸਤੇ ਨਹੀਂ ਬਣਿਆ, Khalsa ਪੰਥ Khalsa ਜੀ ਕੇ ਬੋਲਬਾਲੇ ਕਾਇਮ ਕਰਨ ਵਾਸਤੇ ਬਣਿਆ। ਤੇ ਇੱਕ ਗੱਲ ਦਾ ਨਿਸ਼ਚਾ ਪੱਕਾ ਕਰ ਲਓ, ਇਹ ਸਾਡੇ ਅਦਾਰੇ ਨੇ, ਇਹ ਸਾਡੇ ਕਾਲਜ ਨੇ ਤੇ ਇੱਥੇ Khalsa ਜੀ ਕੇ ਬੋਲਬਾਲੇ ਹੀ ਕਾਇਮ ਰਹਿਣਗੇ।
ਬੋਲੇ ਸੋ ਨਿਹਾਲ।
ਅੱਜ ਜਿਨ੍ਹਾਂ ਸਿੰਘਾਂ ਨੂੰ ਸੇਵਾ ਦੇ ਰਹੇ ਆ, ਇਹਨਾਂ ਦੇ ਨਾਲ ਡਟ ਕੇ ਖੜੇ ਹੋਏ ਤੁਹਾਡੇ ਭਰਾ ਨੇ, ਤੇ ਜਿਨ੍ਹਾਂ ਸਿੰਘਾਂ ਨੂੰ ਸੇਵਾ ਮਿਲ ਰਹੀ ਹੈ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਕਿਸੇ ਨਾਲ ਵਿਤਕਰਾ ਨਹੀਂ ਕਰਨਾ, ਕਿਸੇ ਨਾਲ ਈਰਖਾ ਨਹੀਂ ਕਰਨੀ, ਸਾਰਿਆਂ ਵਰਗਾਂ ਨੂੰ, ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ, ਵਿਦਿਆਰਥੀਆਂ ਦੇ ਮਸਲੇ ਵੀ ਹੱਲ ਕਰਾਉਣੇ ਆ ਤੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਵੀ ਕਰਨਾ। ਹੁਣ ਇਸ ਕਾਲਜ ਦੇ ਵਿੱਚ ਜਥੇਬੰਦੀ ਦੇ ਵੱਲੋਂ ਜਿਨ੍ਹਾਂ ਪੰਜਾਂ ਸਿੰਘਾਂ ਨੂੰ ਸੇਵਾ ਦਿੱਤੀ ਜਾ ਰਹੀ ਹੈ, ਉਹਨਾਂ ਦੇ ਵਿੱਚੋਂ ਭਾਈ ਸਹਿਜ ਸਿਮਰ ਸਿੰਘ ਜੀ ਨੂੰ ਅਸੀਂ ਇਸ ਕਾਲਜ ਦੀ, ਇਸ ਸੈਸ਼ਨ ਦੀ ਪ੍ਰਧਾਨਗੀ ਦੀ ਸੇਵਾ ਦਿੰਨੇ ਆ। ਬੋਲੇ
ਬੋਲੇ ਸੋ ਨਿਹਾਲ।
ਮੀਤ ਪ੍ਰਧਾਨ ਦੀ ਸੇਵਾ ਸਿਮਰਜੋਤ ਸਿੰਘ ਨੂੰ ਦੇ ਰਹੇ ਹਾਂ। ਬੋਲੇ ਸੋ ਨਿਹਾਲ। ਤੇ ਜਥੇਬੰਦੀ ਦਾ ਸਕੱਤਰ ਦੀ ਸੇਵਾ ਭਾਈ ਸਾਹਿਬ ਸਿੰਘ ਹੋਣਾ ਨੂੰ ਦੇ ਰਹੇ ਹਾਂ। ਬੋਲੇ ਸੋ ਨਿਹਾਲ। ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਤੇ ਜਥੇਬੰਦੀ ਦਾ ਮੀਤ ਸਕੱਤਰ ਭਾਈ ਤਰਲੋਚਨ ਸਿੰਘ ਨੂੰ ਸੇਵਾ ਦੇ ਰਹੇ ਹਾਂ। ਬੋਲੇ ਸੋ ਨਿਹਾਲ। ਤੇ ਜਥੇਬੰਦੀ ਦਾ ਬੁਲਾਰਾ
ਕੁਲਵਿੰਦਰ ਸਿੰਘ,
ਭਾਈ ਕੁਲਵਿੰਦਰ ਸਿੰਘ ਜੀ ਨੂੰ ਜਥੇਬੰਦੀ ਦੇ ਬੁਲਾਰੇ ਦੀ ਸੇਵਾ ਦੇ ਰਹੇ ਹਾਂ।
ਬੋਲੇ ਸੋ ਨਿਹਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਪਵਨਦੀਪ ਸਿੰਘ ਆ ਮਗਰ ਹੀ ਤੁਹਾਡੇ ਆ ਪਿੱਛੇ ਕਿੱਥੇ ਆ?
ਹੈ, ਇਹਨਾਂ ਦਾ ਹਿੱਕ ਡਾ ਕੇ ਸਹਿਯੋਗ ਕਰਿਓ।
ਬਾਬਾ ਜੀ, ਵਰਕਿੰਗ ਕਮੇਟੀ ਦੇ ਪ੍ਰਧਾਨ।
ਹੁਣ ਵਰਕਿੰਗ ਕਮੇਟੀ ਦੇ ਇੰਚਾਰਜ ਕੋਆਰਡੀਨੇਟਰ ਹੈੱਡ ਪਵਨ ਸਿੰਘ, ਇਹਨਾਂ ਨੂੰ ਸੇਵਾ ਦੇ ਰਹੇ ਆ। ਗੁਰੂ ਪਾਤਸ਼ਾਹ ਕਿਰਪਾ ਕਰੇ, ਸਾਰਿਆਂ ਨੇ ਇਹਨਾਂ ਦਾ ਵੀ ਸਹਿਯੋਗ ਦੇਣਾ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਹੁਣ ਕੰਪਿਊਟਰ ਡਿਪਾਰਟਮੈਂਟ ਦੇ ਵਿੱਚੋਂ ਆਪਾਂ ਸੇਵਾ ਲਈ ਆ ਸਿਮਰਪ੍ਰੀਤ ਸਿੰਘ ਤੇ ਗੁਰਪਾਹਲ ਸਿੰਘ ਨੂੰ। ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਣ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਸਿਮਰਨਪ੍ਰੀਤ ਸਿੰਘ ਤੇ ਗੁਰਪਾਲ ਸਿੰਘ, ਥੱਲੇ ਆਈ ਜਾਓ, ਇੱਥੇ ਥੱਲੇ ਆਈ ਜਾਓ ਬਾਬਾ ਜੀ। ਜਸ਼ਨਦੀਪ ਸਿੰਘ।
ਹਾਂ।
ਆਜੋ, ਥੱਲੇ ਆਜੋ ਬਾਬਾ ਜੀ।
ਕਾਮਰਸ ਡਿਪਾਰਟਮੈਂਟ ਚੋਂ ਅਮਨਦੀਪ ਸਿੰਘ ਤੇ ਅਸ਼ਮੀਤ ਸਿੰਘ। ਅਮਨਦੀਪ ਸਿੰਘ ਤੇ ਅਸ਼ਮੀਤ ਸਿੰਘ।
ਵੀਡੀਓ ਬਣਦੀ, ਇੱਧਰ ਆ ਜਾਓ ਫੇਰ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਾਇੰਸ ਡਿਪਾਰਟਮੈਂਟ ਚੋਂ ਮਨਵਿੰਦਰ ਸਿੰਘ ਤੇ ਮਨਿੰਦਰ ਸਿੰਘ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਇਹ ਬੀਬੀਆਂ ਦੇ ਵਿੱਚ ਕਿਹੜਾ ਡਿਪਾਰਟਮੈਂਟ ਹੈ ਵੀ ਦੱਸੋ? ਬੀਬੀਆਂ ਦੇ ਕੋਆਰਡੀਨੇਟਰ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਰਪ੍ਰੀਤ ਸਿੰਘ ਰਹਿ ਗਿਆ। ਆਰਟਸ ਡਿਪਾਰਟਮੈਂਟ ਹਰਪ੍ਰੀਤ ਸਿੰਘ ਤੇ ਨਵਰਾਜ ਸਿੰਘ। ਆਰਟਸ ਰਹਿ ਗਿਆ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜਿੰਦਾਬਾਦ। ਸਿੱਖ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ। ਸਿੱਖ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ। ਸ਼ਹੀਦ ਬੀਬੀ ਉਪਕਾਰ ਕੌਰ ਜਿੰਦਾਬਾਦ। ਸ਼ਹੀਦ ਬੀਬੀ ਉਪਕਾਰ ਕੌਰ ਜਿੰਦਾਬਾਦ। ਸਿੱਖ ਸਟੂਡੈਂਟਸ ਫੈਡਰੇਸ਼ਨ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
Khalsa, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, 96 ਕਰੋੜ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਉਹਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ ਸ਼ਹੀਦਾਂ
ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਾਵੇ, ਨਿਹਾਲ ਹੋ ਜਾਵੇ, ਪੰਥ ਖਾਲਸੇ ਨੂੰ ਭਾਵੇ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਓਏ
ਬਾਬਾ ਜੀ ਆ
ਜਾਵੇ, ਨਿਹਾਲ ਹੋ ਜਾਵੇ, ਨਿਹੰਗ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬਾਬਾ ਜੀ, ਬਾਬਾ ਪਵਨ ਸਿੰਘ ਜੀ ਦਾ ਜਨਮ ਦਿਨ ਆ। ਬੋਲੇ ਸੋ
ਸਤਿ ਸ੍ਰੀ ਅਕਾਲ।
ਬਾਬਾ ਨੇ ਚੂਲ ਤੇ ਨਿਸ਼ਾਨ ਨੇ ਪੰਥ ਮਹਾਰਾਜ ਦੇ, ਚੂਲ ਤੇ ਨਿਸ਼ਾਨ ਨੇ ਪੰਥ ਮਹਾਰਾਜ ਦੇ, ਚੂਲ ਤੇ ਨਿਸ਼ਾਨ ਨੇ ਪੰਥ ਮਹਾਰਾਜ ਦੇ, ਚੂਲ ਤੇ ਨਿਸ਼ਾਨ ਨੇ ਪੰਥ ਮਹਾਰਾਜ ਦੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਿੱਖ ਸਟੂਡੈਂਟ ਫੈਡਰੇਸ਼ਨ, ਸਿੱਖ ਸਟੂਡੈਂਟ ਫੈਡਰੇਸ਼ਨ ਸ਼ਹੀਦੀਆਂ ਪਾ ਕੇ ਇਸ ਪੰਜਾਬ ਲਈ ਖੜੀ ਕੀਤੀ ਕਿ ਇਹ ਜਥੇਬੰਦੀ ਪੰਜਾਬ ਦੇ ਹੱਕਾਂ ਦੀ ਗੱਲ ਕਰੂਗੀ, ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰੂਗੀ ਤੇ Khalsa ਜੀ ਕੇ ਬੋਲਬਾਲੇ ਕਾਇਮ ਕਰੂਗੀ। 1984 ਤੋਂ ਬਾਅਦ ਜਦੋਂ ਸਰਕਾਰ ਨੇ ਜਥੇਬੰਦੀ ਬੈਨ ਕਰਤੀ, ਅੱਜ 40 ਸਾਲਾਂ ਬਾਅਦ ਉਹਨਾਂ ਸ਼ਹੀਦਾਂ ਨੇ ਸਾਡੇ ਤੇ ਕਿਰਪਾ ਕੀਤੀ, ਅਸੀਂ ਮੁੜ ਫੇਰ ਆਪਣੇ ਵਿੱਦਿਅਕ ਅਦਾਰਿਆਂ 'ਚ ਖੜੇ ਹੋਏ ਹਾਂ। ਤੇ ਸਾਡੇ ਨੌਜਵਾਨ ਜਿਹੜੇ ਇਹਨਾਂ ਕਾਲਜਾਂ ਨੂੰ ਛੱਡ ਕੇ ਜਿਨ੍ਹਾਂ ਨੇ ਵਿਦੇਸ਼ਾਂ ਵੱਲ ਮੂੰਹ ਕੀਤਾ, ਉਹਨਾਂ ਨੇ ਅੱਜ ਫੇਰ ਇਸ ਧਰਤੀ ਦਾ ਆਪਣਾ ਦਾਅਵਾ ਪੱਕਾ ਕਰਨ ਵਾਸਤੇ ਇਹਨਾਂ ਕਾਲਜਾਂ ਦੇ ਵਿੱਚ ਆਪਣੇ ਯੂਨਿਟ ਸਥਾਪਿਤ ਕਰਨੇ ਸ਼ੁਰੂ ਕਰ ਦਿੱਤੇ ਆ। ਤੇ ਮੈਂ ਸਮੂਹ ਵਿਦਿਆਰਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਮਝਿਆ ਕਿ ਸਾਡੀ ਅਸਲ ਪਛਾਣ, ਸਾਡੀ ਅਸਲ ਵਿਰਾਸਤ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਹੀ ਸਾਨੂੰ ਸਾਡੇ ਹੱਕਾਂ ਵੱਲ ਲੈ ਕੇ ਜਾ ਸਕਦੀ ਹੈ। ਜੇ ਤੁਹਾਡੀਆਂ ਲੱਤਾਂ 'ਚ ਜ਼ੋਰ ਨਹੀਂ, ਫਿਰ ਤੁਹਾਡੀ ਗੱਲ ਕਿਸੇ ਨਹੀਂ ਕਰਨੀ, ਤੁਹਾਨੂੰ ਕਿਸੇ ਨੇ ਵੀ ਬਾਂਹ ਫੜ ਕੇ ਖੜੇ ਨਹੀਂ ਕਰਨਾ। ਮੈਂ ਉਮੀਦ ਕਰਦਾ ਕਿ ਜਿਹੜੇ ਨੌਜਵਾਨ ਅੱਜ ਇਸ ਧਰਤੀ ਤੇ ਇਸ ਕਾਲਜ ਵਿੱਚ ਜਿਨ੍ਹਾਂ ਨੂੰ ਸੇਵਾਦਾਰੀ ਸੌਂਪੀਆਂ ਹਨ, ਤੁਸੀਂ ਇਹਨਾਂ ਨਾਲ ਇਸੇ ਤਰੀਕੇ ਨਾਲ ਖੜੇ ਹੋਵੋਗੇ। ਤੇ ਸਾਰਿਆਂ ਦਾ ਮੈਂ ਫਿਰ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸ਼ੁਕਰਗੁਜ਼ਾਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਜਿਨ੍ਹਾਂ ਦੇ ਤਰਸ ਨਾਲ, ਸ਼ਹੀਦਾਂ ਜੀ ਦੀ ਕਿਰਪਾ ਨਾਲ, ਜਿਨ੍ਹਾਂ ਨੇ ਇੰਨੀ ਵੱਡੀ ਜ਼ਿੰਮੇਵਾਰੀ ਆਪ ਜੀ ਦੇ ਪ੍ਰੇਮ ਪਿਆਰ ਸਦਕਾ ਬਖਸ਼ੀ ਹੈ। ਮੈਂ ਆਸ ਕਰਦਾ ਕਿ ਮਹਾਰਾਜ ਸ਼ਹੀਦ ਸਿੰਘ ਆਪ ਜੀ ਦੀ ਕਿਰਪਾ ਸਦਕਾ, ਤਰਸ ਸਦਕਾ ਸੇਵਾ ਲੈ ਲੈਣ ਤੇ ਵਧੀਆ ਤੋਂ ਵਧੀਆ ਇੱਥੇ ਅਸੀਂ ਕਾਲਜ ਦੇ ਵਿੱਚ ਉਪਰਾਲੇ ਕਰ ਸਕੀਏ ਤੇ ਖਾਲਸੇ ਜੀ ਕੇ ਬੋਲ ਬਾਲੇ ਕਾਇਮ ਰੱਖੀਏ ਜੀ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।